ਛੇਵਾਂ ਸ਼ਾਨਦਾਰ ਫੁੱਟਬਾਲ ਕੱਪ ਲਾਇਨਜ ਆਫ ਪੰਜਾਬ ਆਜੋਲਾ ਵੱਲੋਂ ਕਰਵਾਇਆ ਜਾ ਰਿਹਾ ਹੈ 12 ਅਤੇ 13 ਜੁਲਾਈ ਨੂੰ ਮੇਦੋਲਾ ਜ਼ਿਲ੍ਹਾ ਮਾਨਤੋਵਾ ਵਿਖੇ। ਛੇਵਾਂ ਸ਼ਾਨਦਾਰ ਫੁੱਟਬਾਲ ਕੱਪ ਲਾਇਨਜ ਆਫ ਪੰਜਾਬ ਆਜੋਲਾ ਵੱਲੋਂ 12 ਅਤੇ 13 ਜੁਲਾਈ ਨੂੰ ਮੇਦੋਲਾ ਜ਼ਿਲ੍ਹਾ ਮਾਨਤੋਵਾ ਵਿਖੇ ਕਰਵਾਇਆ ਜਾ ਰਿਹਾ ਹੈ। ਜਿਵੇਂ ਕਹਿੰਦੇ ਹਨ ਕਿ ਹਾਂ ਜੱਟ ਪੰਜਾਬੀ ਦੋਸਤੋ, ਮੈਨੂੰ ਮਾਣ ਪੰਜਾਬੀ ਹੋਣ ਦਾ। ਜੇਕਰ ਸਾਡੇ ਪੰਜਾਬੀ ਗਾਣਿਆਂ ਵਿੱਚ ਗਾਇਕਾਂ ਨੇ ਇਹਨਾਂ ਬੋਲਾਂ ਨੂੰ ਸ਼ਾਮਲ ਕੀਤਾ ਹੈ ਤਾਂ ਉਹਨਾਂ ਦਾ ਕਾਰਨ ਸਾਡੇ ਪੰਜਾਬੀਆਂ ਦੀ ਅਣਥੱਕ ਮਿਹਨਤ ਅਤੇ ਦ੍ਰਿੜ ਇਰਾਦਿਆਂ ਦੇ ਨਾਲ ਉੱਚੀਆਂ ਸਿਖਰਾਂ ਨੂੰ ਹਾਸਲ ਕਰਨਾ ਹੈ। ਪੰਜਾਬੀਆਂ ਨੇ ਪ੍ਰਦੇਸ਼ਾਂ ਵਿੱਚ ਹਰ ਇੱਕ ਖੇਤਰ ਦੇ ਵਿੱਚ ਆਪਣੀ ਮਿਹਨਤ ਦੇ ਸਦਕਾ ਆਪਣੇ ਪੰਜਾਬ ਦਾ ਨਾਮ ਹਮੇਸ਼ਾ ਉੱਚਾ ਕੀਤਾ ਹੈ। ਜੇਕਰ ਇਟਲੀ ਵਿੱਚ ਗੱਲ ਸਪੋਰਟਸ ਦੀ ਕਰੀਏ ਤਾਂ ਫੁੱਟਬਾਲ ਦੇ ਖੇਤਰ ਵਿੱਚ ਲਾਇਨਜ਼ ਆਫ ਪੰਜਾਬ ਆਜ਼ੋਲਾ ਦਾ ਨਾਮ ਹਮੇਸ਼ਾ ਉੱਭਰ ਕੇ ਸਾਹਮਣੇ ਆਉਂਦਾ ਹੈ। 2011 ਤੋਂ ਫੁੱਟਬਾਲ ਦੇ ਨਾਲ ਜੁੜੀ ਆ ਰਹੀ ਇਸ ਟੀਮ ਵੱਲੋਂ ਛੇਵਾਂ ਫੁੱਟਬਾਲ ਕੱਪ 12 ਅਤੇ 13 ਜੁਲਾਈ ਨੂੰ ਮੇਦੋਲਾ ਜ਼ਿਲ੍ਹਾ ਮਾਨਤੋਵਾ ਵਿਖੇ ਕਰਵਾਇਆ ਜਾ ਰਿਹਾ ਹੈ। ਕਲੱਬ ਮੈਂਬਰਾਂ ਵੱਲੋਂ ਪ੍ਰੈਸ ਨਾਲ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਗਿਆ ਕਿ ਇਸ ਟੂਰਨਾਮੈਂਟ ਵਿੱਚ 18 ਟੀਮਾਂ ਭਾਗ ਲੈਣਗੀਆਂ। ਪਹਿਲੇ ਅਤੇ ਦੂਸਰੇ ਸਥਾਨ ਤੇ ਆਉਣ ਵਾਲੀ ਟੀਮ ਨੂੰ ਟਰਾਫੀਆਂ ਤੋਂ ਇਲਾਵਾ ਨਕਦੀ ਨਾਲ ਵੀ ਸਨਮਾਨਿਤ ਕੀਤਾ ਜਾਵੇਗਾ। ਫਾਈਨਲ ਵਿੱਚ ਜੇਤੂ ਰਹਿਣ ਵਾਲੀ ਟੀਮ ਨੂੰ ਪਹਿਲਾ ਇਨਾਮ ਠੌਰ ਬ੍ਰਦਰਜ਼ ਅਤੇ ਦੂਜੇ ਸਥਾਨ ਤੇ ਰਹਿਣ ਵਾਲੀ ਟੀਮ ਨੂੰ ਢਿੱਲੋਂ ਬ੍ਰਦਰਜ਼ CSI ਵੱਲੋਂ ਦਿੱਤਾ ਜਾਵੇਗਾ। ਟਰਾਫੀਆਂ ਦੀ ਭੂਮਿਕਾ ਮਨਦੀਪ ਚੱਢਾ ਨਿਭਾਉਣਗੇ ਤੇ ਹਰਦੀਪ ਸਿੰਘ ਹੈਰੀ ਵੱਲੋਂ ਰੈਫਰੀਆਂ ਵਾਸਤੇ ਨਗਦ ਰਾਸ਼ੀ ਦੇ ਕਰਕੇ ਟੀਮ ਦਾ ਸਾਥ ਦਿੱਤਾ ਜਾਵੇਗਾ। ਇਹ ਦੋ ਦਿਨਾਂ ਫੁੱਟਬਾਲ ਕੱਪ ਦਾ ਲਾਈਵ ਟੈਲੀਕਾਸਟ ਕਲਤੂਰਾ ਸਿੱਖ ਟੀਵੀ ਤੇ ਦਿਖਾਇਆ ਜਾਵੇਗਾ। ਪ੍ਰਬੰਧਕਾਂ ਵੱਲੋਂ ਇਟਲੀ ਨਿਵਾਸੀ ਸਮੂਹ ਖੇਡ ਪ੍ਰੇਮੀਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਇਸ ਦੋ ਰੋਜ਼ਾ ਫੁੱਟਬਾਲ ਟੂਰਨਾਮੈਂਟ ਵਿੱਚ ਪਹੁੰਚੋ ਅਤੇ ਪ੍ਰੋਗਰਾਮ ਦੀਆਂ ਰੌਣਕਾਂ ਨੂੰ ਵਧਾਓ ਅਤੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰੋ।